ਪੰਜਾਬ ਵਿੱਚ ਮਹਿਲਾਵਾਂ ਦਾ ਜਿਉਣਾ ਹੋਇਆ ਮੁਸ਼ਕਿਲ, ਮਹਿਲਾ ਕਮਿਸ਼ਨ ਵੀ ਨਹੀਂ ਕਰ ਰਹੀ ਕੇਸਾਂ ਦੀ ਸੁਣਵਾਈ। ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਮਹਿਲਾਵਾਂ ਅਖੀਰ ਪਹੁੰਚੀਆਂ ਐਸਸੀ ਬੀਸੀ ਮਹਾ ਪੰਚਾਇਤ ਪੰਜਾਬ ਕੋਲ, ਇਨਸਾਫ ਦੀ ਲਗਾਈ ਗੁਹਾਰ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਮਹਿਲਾਵਾਂ ਪਹੁੰਚੀਆਂ, ਜਿਨ੍ਹਾਂ ਵਿੱਚੋਂ ਸੁਨੇਹਾ ਕਪੂਰ ਵਾਸੀ ਲੁਧਿਆਣਾ ਅਤੇ ਪਰਮਜੀਤ ਕੌਰ ਵਾਸੀ ਡੇਰਾ ਬੱਸੀ ਨੇ ਆਪਣੇ ਨਾਲ ਹੋਈਆਂ ਵਧੀਕੀਆਂ ਅਤੇ ਅਤਿਆਚਾਰ ਬਾਰੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਮੋਰਚਾ ਆਗੂਆਂ ਦੀ ਹਾਜ਼ਰੀ ਵਿੱਚ ਪ੍ਰੈਸ ਸਾਹਮਣੇ ਸਬੂਤਾਂ ਸਮੇਤ ਬਿਆਨ ਕੀਤਾ। ਪ੍ਰੈਸ ਨੂੰ ਜਾਣਕਾਰੀ ਦਿੰਦੇ ਸੁਨੇਹਾ ਕਪੂਰ ਨੇ ਕਿਹਾ ਕਿ ਮੇਰੇ ਨਾਲ ਬੀਤੇ ਦੋ ਸਾਲਾਂ ਤੋਂ ਮਾਰ ਕੁੱਟ ਕਰਨ ਦੇ ਕਈ ਮਾਮਲੇ ਹੋ ਚੁੱਕੇ ਹਨ ਤੇ ਕੁੱਟਮਾਰ ਵੀ ਮੇਰੀ ਹੋਈ ਹੈ ਤੇ ਪਰਚੇ ਵੀ ਵੱਖ-ਵੱਖ ਥਾਣਿਆਂ ਵਿੱਚ ਮੇਰੇ ਉੱਤੇ ਹੀ ਦਰਜ ਹੋਏ ਹਨ। ਪੁਲਿਸ ਪ੍ਰਸ਼ਾਸਨ ਲੁਧਿਆਣੇ ਦੇ ਥਾਣਾ ਡਾਬਾ ਵਿੱਚ ਏਐਸਆਈ ਗਮਦੂਰ ਸਿੰਘ ਨੇ ਦੋਸ਼ੀਆਂ ਤੇ ਕਾਰਵਾਈ ਕਰਨ ਦੇ ਨਾਂ ਤੇ ਤੇਈ ਹਜ਼ਾਰ ਪੰਜ ਸੌ ਰੁਪਏ ਰਿਸ਼ਵਤ ਲਈ। ਮੈਥੋਂ ਇੱਕ ਬੰਦੇ ਦਾ ਪੰਜ ਹਜ਼ਾਰ ਰੁਪਏ ਦੇ ਹਿਸਾਬ ਨਾਲ ਪਰਚਾ ਦਰਜ ਕਰਾਉਣ ਲਈ ਰਿਸ਼ਵਤ ਦੀ ਮੰਗ ਕੀਤੀ। ਮੈਂ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੀ ਇੱਕ ਦਰਖਾਸਤ ਮਿਤੀ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮਹਿਲਾ ਕਮਿਸ਼ਨ ਪੰਜਾਬ ਨੂੰ ਦਿੱਤੀ ਸੀ, ਪਰ ਅੱਜ ਮਹਿਲਾ ਕਮਿਸ਼ਨ ਨੇ ਵੀ ਕਾਰਵਾਈ ਕਰਨ ਤੋਂ ਪੱਲਾ ਝਾੜ ਲਿਆ ਹੈ। ਅੱਜ ਵੀ ਦੋਸ਼ੀਆਂ ਨੇ ਸਾਡਾ ਪਿੱਛਾ ਕੀਤਾ ਤੇ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਆਪਣਾ ਬਚਾਅ ਕੀਤਾ। ਅੱਜ ਸਾਡਾ ਪਿੱਛਾ ਕਰਨ ਵਾਲਿਆਂ ਵਿੱਚ ਸੁਸ਼ੀਲ ਮਚਾਨ, ਉਸ ਦੀ ਪਤਨੀ ਤੇ ਕੁਝ ਹੋਰ ਅਣਪਛਾਤੇ ਵਿਅਕਤੀ ਮੌਜੂਦ ਸਨ। ਉਹਨਾਂ ਕਿਹਾ ਕਿ ਮੇਰਾ ਜਾਂ ਮੇਰੀ ਬੱਚੀ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ, ਉਸ ਦੇ ਜ਼ਿੰਮੇਵਾਰ ਇਹ ਉਪਰੋਕਤ ਵਿਅਕਤੀ ਹੋਣਗੇ। ਇਸੇ ਤਰ੍ਹਾਂ ਡੇਰਾ ਬੱਸੀ ਤੋਂ ਪਹੁੰਚੀ ਮਹਿਲਾ ਪਰਮਜੀਤ ਕੌਰ ਨੇ ਦੱਸਿਆ ਕਿ ਮੇਰੀ ਗਿਆਰਾਂ ਸਾਲਾ ਨਾਬਾਲਗ ਬੇਟੀ ਨਾਲ ਮੇਰੀ ਸਕੀ ਨਣਦ ਦੇ ਬੇਟੇ ਇੰਦਰਜੀਤ ਸਿੰਘ, ਜਿਸ ਦੀ ਉਮਰ ਇਕੱਤੀ ਸਾਲ, ਵਾਸੀ ਬੁੱਟਰ ਕਲਾਂ, ਜ਼ਿਲ੍ਹਾ ਗੁਰਦਾਸਪੁਰ ਨੇ ਕਈ ਵਾਰ ਜਬਰ ਜਨਾਹ ਕੀਤਾ ਤੇ ਮੇਰੀ ਬੱਚੀ ਨੂੰ ਡਰਾਉਂਦਾ ਧਮਕਾਉਂਦਾ ਵੀ ਰਿਹਾ, ਜਿਸ ਬਾਰੇ ਐਸਸੀ ਬੀਸੀ ਮੋਰਚੇ ਵੱਲੋਂ ਥਾਣਾ ਡੇਰਾ ਬੱਸੀ ਦੇ ਘਿਰਾਓ ਤੋਂ ਘਬਰਾਈ ਪੁਲਿਸ ਨੇ ਐਫ ਆਈ ਆਰ ਨੰਬਰ ਸਿਫਰ ਸਿਫਰ ਇੱਕ ਦਰਜ ਕਰਕੇ ਉਸ ਤੋਂ ਅੱਗੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਐਸਐਚਓ ਡੇਰਾ ਬੱਸੀ ਕਹਿ ਰਹੇ ਹਨ ਕਿ ਗੁਰਦਾਸਪੁਰ ਸੰਬੰਧਿਤ ਥਾਣੇ ਜਾ ਕੇ ਆਪਣੀ ਕਾਰਵਾਈ ਕਰਵਾਓ। ਇਸ ਬਾਰੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਅੱਜ ਪੰਜਾਬ ਵਿੱਚ ਬੇਟੀਆਂ ਤੇ ਮਹਿਲਾਵਾਂ ਸੁਰੱਖਿਅਤ ਨਹੀਂ ਹਨ। ਆਏ ਦਿਨ ਉਹਨਾਂ ਤੇ ਹੋ ਰਹੇ ਤਸ਼ੱਦਦ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਪੰਜਾਬ ਵਿੱਚ ਲਾ ਐਂਡ ਆਰਡਰ ਦੀ ਹਾਲਤ ਬਹੁਤ ਤਰਸਯੋਗ ਹੋ ਗਈ ਹੈ। ਪੰਜਾਬ ਸਰਕਾਰ ਦੇ ਵੱਡੇ ਵੱਡੇ ਵਾਅਦੇ ਤੇ ਦਾਅਵੇ ਸਭ ਖੋਖਲੇ ਸਾਬਤ ਹੋ ਰਹੇ ਹਨ। ਮਹਿਲਾ ਕਮਿਸ਼ਨ ਵੀ ਮਹਿਲਾਵਾਂ ਦੀ ਸਮੱਸਿਆ ਤੋਂ ਆਪਣਾ ਪੱਲਾ ਝਾੜ ਰਹੀ ਹੈ। ਸਰਦਾਰ ਕੁੰਬੜਾ ਨੇ ਅੱਗੇ ਬੋਲਦਿਆਂ ਕਿਹਾ ਕਿ ਜੇਕਰ ਇਹਨਾਂ ਮਹਿਲਾਵਾਂ ਨੂੰ ਇਨਸਾਫ ਨਾ ਮਿਲਿਆ ਤਾਂ ਮੋਰਚਾ ਵੱਡਾ ਸੰਘਰਸ਼ ਵਿੱਢੇਗਾ ਤੇ ਦੋਸ਼ੀਆਂ ਵਿਰੁੱਧ ਸਜ਼ਾ ਨਾ ਮਿਲਣ ਤੱਕ ਸੰਘਰਸ਼ ਕਰਦਾ ਰਹੇਗਾ।
ਇਸ ਮੌਕੇ ਮਾਸਟਰ ਬਨਵਾਰੀ ਲਾਲ, ਕਰਮ ਸਿੰਘ ਕੁਰੜੀ, ਕਰਮਜੀਤ ਸਿੰਘ, ਅਰਸ਼ਦੀਪ ਸਿੰਘ, ਕਸ਼ਮੀਰਾ ਦੇਵੀ ਆਦਿ ਹਾਜ਼ਰ ਹੋਏ। ਪੀੜਤ ਮਹਿਲਾ ਸਨੇਹਾ ਦੇ ਮਾਮਲੇ ਬਾਰੇ ਜਦੋਂ ਏਐਸਆਈ ਗਮਦੂਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਮੈਂ ਕੋਈ ਰਿਸ਼ਵਤ ਨਹੀਂ ਲਈ, ਮੈਂ ਦੋਨਾਂ ਧਿਰਾਂ ਤੇ ਕਰੋਸ ਪਰਚਾ ਦਰਜ ਕੀਤਾ ਹੈ। ਜਦੋਂ ਇਸ ਮਾਮਲੇ ਬਾਰੇ ਸੁਸ਼ੀਲ ਮੰਚਾਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਮਹਿਲਾ ਵੱਲੋਂ ਲਗਾਏ ਸਾਰੇ ਦੋਸ਼ ਨਕਾਰਦਿਆਂ ਕਿਹਾ ਕਿ ਇਹ ਮਹਿਲਾ ਸਰਾਸਰ ਝੂਠ ਬੋਲ ਰਹੀ। ਇਸ ਮਾਮਲੇ ਬਾਰੇ ਮਹਿਲਾ ਕਮਿਸ਼ਨ ਵਿੱਚ ਵੀ ਸੁਣਵਾਈ ਹੋਈ ਹੈ। ਇਸ ਮਹਿਲਾ ਤੇ ਕਈ ਮੁਕੱਦਮੇ ਦਰਜ ਹਨ। ਆਓ ਦੇਖਦੇ ਹਾਂ ਸਾਡੇ ਚੈਨਲ ਦੇ ਰਿਪੋਰਟਰ ਨਾਲ ਪੀੜਤ ਮਹਿਲਾਵਾਂ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਜੋ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸਨੇਹਾ ਲੁਧਿਆਣਾ ਤੋਂ। ਅੱਜ ਮੈਂ ਆਪਣੀ ਮਦਦ ਵਾਸਤੇ ਵੀਰ ਜੀ ਦੇ ਕੋਲ ਆਈ ਹਾਂ ਕਿ ਮੇਰੀ ਮਦਦ ਕੀਤੀ ਜਾਵੇ। ਮੈਂ ਦੋ ਤਿੰਨ ਸਾਲਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਮੈਂ ਲੁਧਿਆਣਾ ਪੁਲਿਸ ਕਮਿਸ਼ਨਰ ਜਿੱਥੇ ਤੱਕ ਵੀ ਮੇਰੀ ਪਹੁੰਚ ਲੱਗਦੀ, ਮੈਂ ਐਪਲੀਕੇਸ਼ਨਾਂ ਵਗੈਰਾ ਸਾਰੇ ਪਾਸੇ ਮਦਦ ਦੀ ਗੁਹਾਰ ਲਗਾਈ ਹੈ, ਪਰ ਮੇਰੀ ਸੁਣਵਾਈ ਕਿਤੇ ਨਹੀਂ ਹੋਈ। ਉਸ ਤੋਂ ਬਾਅਦ ਮੈਂ ਮੋਹਾਲੀ ਆਈ ਹਾਂ ਰਾਜ ਲਾਲੀ ਮੈਡਮ ਜੀ ਦੇ ਕੋਲ, ਜਿੱਥੇ ਤਰੀਕ ਤੇ ਬੁਲਾਉਣ ਤੇ ਮੈਂ ਆਈ ਹਾਂ ਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ ਆ ਤੇ ਉੱਥੋਂ ਦੀ ਮੈਨੂੰ ਤੋਰ ਦਿੱਤਾ ਗਿਆ ਤੇ ਬਾਅਦ ਵਿੱਚੋਂ ਮੈਂ ਇਹਨਾਂ ਦੇ ਵੀਰ ਜੀ ਕੋਲ ਆਈ ਹਾਂ ਮਦਦ ਕਰਨ ਲੈਣ ਵਾਸਤੇ।
ਮਾਮਲਾ ਕੀ ਹੈ ਜੀ ਤੁਹਾਡਾ?
ਪੱਤਰਕਾਰ ਹੈ ਜੀ ਕੁ- ਸੁਸ਼ੀਲ ਮਚਾਨ ਹੈ। ਪੱਤਰਕਾਰੀ ਦੀ ਆੜ ਦੇ ਵਿੱਚ ਉਹ ਗਰੀਬਾਂ ਨਾਲ ਲੁੱਟ ਖੋਹ, ਨਜਾਇਜ਼ ਕਬਜ਼ੇ ਲੋਕਾਂ ਦੇ ਇਦਾਂ ਕਰਦਾ ਵਾ। ਮੇਰੇ ਨਾਲ ਤਿੰਨ ਚਾਰ ਵਾਰੀ ਮੇਰੇ ਤੇ ਹਮਲਾ ਕਰ ਦਿੱਤਾ। ਪਹਿਲਾ ਹਮਲਾ ਮੇਰੇ ਘਰੇ ਕਰਤਾ, ਦੂਜਾ ਹਮਲਾ ਦੁੱਖ ਨਿਵਾਰਨ ਪੁੱਲ ਤੇ ਕੀਤਾ ਜੀ, ਤੀਜਾ ਹਮਲਾ ਮੇਰੇ ਗਲੀ ਦੇ ਮੋੜ ਤੇ ਕੀਤਾ, ਜਿਹਦੀ ਮੇਰੀ ਕੋਈ ਪੁਲਿਸ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ। ਮੇਰੀ ਦਰਖਾਸਤ ਤੱਕ ਨਹੀਂ ਲਿਖੀ। ਦਰਖਾਸਤ ਲਿਖਣ ਵਾਸਤੇ ਪੈਂਤੀ ਸੌ ਰੁਪਈਆ ਇੱਕ ਲਿਆ ਗਿਆ ਡਾਬਾ ਥਾਣਾ ਏਐਸਆਈ ਗਮਦੂਰ ਸਰ ਨੇ, ਤੇ ਜਦਕਿ ਮੇਰੀ ਕੋਈ ਆਨਲਾਈਨ ਦਰਖਾਸਤ ਨਹੀਂ ਚਾੜੀ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਅਹ, ਗਮਦੂਰ ਸਰ ਦਾ ਕਹਿਣਾ ਸੀਗਾ ਕਿ ਉਹਨਾਂ ਬੰਦਿਆਂ ਦੇ ਉੱਤੇ ਪਰਚਾ ਦਰਜ ਕਰੂੰਗਾ, ਕਾਰਵਾਈ ਹੋ ਜੂਗੀ। ਸੱਤ ਜਣੇ ਸੀਗੇ, ਤਿੰਨ ਅਣਪਛਾਤੇ ਸੀਗੇ, ਤੇ ਕਿ ਪੰਜ ਹਜ਼ਾਰ ਰੁਪਈਆ ਪਰ ਪਰਸਨ ਬੰਦਾ ਲੱਗੂਗਾ ਕਿ ਉਹਨਾਂ ਤੇ ਕਾਰਵਾਈ ਹੋਊਗੀ। ਤੇ ਮੈਂ ਇੰਨੇ ਪੈਸੇ ਦੇ ਨਹੀਂ ਸੀ ਸਕਦੀ। ਮੇਰੀ ਬੱਚੀ ਹੈ ਛੋਟੀ ਜੀ। ਜੋ ਮੇਰੇ ਕੋਲ ਜਮ੍ਹਾਂ ਪੂੰਜੀ ਸੀਗੀ, ਮੈਂ ਬਾਈ ਤੇਈ ਹਜ਼ਾਰ ਰੁਪਈਆ ਜੋ ਬਣਦਾ ਸੀ, ਮੈਂ ਗਮਦੂਰ ਸਰ ਏਐਸਆਈ ਨੂੰ ਦਿੱਤਾ ਤੇ ਉਸ ਤੋਂ ਬਾਅਦ ਵਿੱਚ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਅੱਜ ਤੱਕ, ਹੁਣ ਤੱਕ ਮੈਂ ਧੱਕੇ ਖਾ ਰਹੀ ਹਾਂ ਦੋ ਤਿੰਨ ਸਾਲਾਂ ਤੋਂ, ਮੈਨੂੰ ਇਨਸਾਫ ਨਹੀਂ ਮਿਲਿਆ।
ਅੱਜ ਕੀ ਹੋਇਆ? ਲਾਲੀ ਮੈਡਮ ਕੋਲ ਗਏ ਸੀ ਅੱਜ, ਉੱਥੇ ਕੀ ਗੱਲ ਹੋਈ ਹੈ ਤੁਹਾਡੀ?
ਪਹਿਲਾਂ ਤਾਂ ਇਹ ਸਾਨੂੰ ਫੋਨ ਆਇਆ ਗਿਆ ਕਿ ਦੂਜੀ ਪਾਰਟੀ ਨਹੀਂ ਆ ਰਹੀ, ਕਿ ਤੁਸੀਂ ਨਾ ਆਇਓ, ਸਰਬਜੀਤ ਰੀਡਰ ਨੇ। ਤੇ ਬੰ- ਦਰਖਾਸਤ ਮੇਰੇ ਵੱਲੋਂ ਸੀਗੀ। ਮੈਂ ਉਹਨਾਂ ਦੇ ਕੋਲ ਫਿਰ ਵੀ ਜਾਣਾ ਆਪਣਾ ਸਮਝਿਆ ਕਿ ਮੇਰੀ ਦਰਖਾਸਤ ਮੇਰੇ ਵੱਲੋਂ, ਇਨਸਾਫ ਚਾਹੀਦਾ ਮੈਨੂੰ। ਮੈਂ ਗਈ ਹਾਂ, ਦੂਜੀ ਪਾਰਟੀ ਪਹੁੰਚੀ, ਉੱਥੇ ਸਾਡੇ ਮਗਰ ਬੰਦੇ ਲੱਗੇ, ਤਿੰਨ ਚਾਰ ਮੁੰਡੇ ਸੀਗੇ, ਸੁਸ਼ੀਲ ਮਚਾਨ ਪੱਤਰਕਾਰ ਦੇ ਨਾਲ ਉਹਦੀ ਜਨਾਨੀ ਸੀਗੀ, ਕੁਝ ਲੇਡੀਜ਼ ਨੇ ਮੂੰਹ ਬੰਨਿਆ ਹੋਇਆ ਸੀਗਾ। ਅਸੀਂ ਉੱਥੇ ਜਿੱਦਾਂ ਕਰਕੇ ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਵੀ ਕੀਤੀ ਹੈ, ਫੋਨ ਵੀ ਲਾਇਆ ਵਾ, ਤੇ ਅਸੀਂ ਦਫ਼ਤਰ ਮੈਡਮ ਦੇ ਕੋਲ ਪਹੁੰਚੇ। ਅਸੀਂ ਮੈਡਮ ਕੋਲ ਗਏ ਆ ਤੇ ਮੈਡਮ ਨੇ ਦੋਨਾਂ ਧਿਰਾਂ ਦੀ ਗੱਲਬਾਤ ਸੁਣੀ ਆ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਮੈਨੂੰ ਇਨਸਾਫ ਨਹੀਂ ਮਿਲਿਆ ਵਾ। ਉਹਨਾਂ ਨੇ ਸਿਰਫ ਇੰਨਾ ਕਹਿਤਾ ਕੇਸ ਕਲੋਜ਼ ਕਰਕੇ ਸਾਡੇ ਸਾਈਨ ਕਰਾ ਕੇ ਸਾਨੂੰ ਤੋਰ ਦਿੱਤਾ ਘਰ।
ਉਹ ਕਿਹੜੀ ਕਾਰਨ ਗੱਲ ਹੈਗੀ ਜਿਹੜੀ ਤੁਸੀਂ ਦੱਸ ਦੱਸ ਰਹੇ ਸੀ ਵੀ ਛੇ ਸੱਤ ਬੰਦਿਆਂ ਨੇ ਤੁਹਾਨੂੰ ਅੰਦਰ ਵੜ ਕੇ ਕੁੱਟਿਆ, ਉਹਦੇ ਬਾਰੇ ਦੱਸੋ।
ਉਹ ਜੀ ਗਲੀ ਦੇ ਘਰ ਦੇ ਮੋੜ ਤੇ ਮੈਨੂੰ ਮੇਰੇ ਨਾਲ ਕੁੱਟਮਾਰ ਹੋਈ ਆ, ਮੇਰੇ ਕੱਪੜੇ ਕੁਪੜੇ ਪਾੜ ਦਿੱਤੇ ਇਹਨਾਂ ਨੇ, ਜਿਹਦੀ ਵੀਡੀਓ ਵੀ ਆ ਮੇਰੇ ਕੋਲ ਮੇਰੇ ਫੋਨ ਦੇ ਵਿੱਚ, ਤੇ ਹੋਰ ਵੀ ਕਾਫੀ ਸਬੂਤ ਨੇ ਮੇਰੇ ਕੋਲ ਸਾਰੇ, ਮਤਲਬ ਕਿ ਜੋ ਵੀ ਉਹਨਾਂ ਦੇ ਖਿਲਾਫ ਨੇ ਸਾਰੇ ਸਬੂਤ ਨੇ। ਸਬੂਤ ਹੁੰਦੇ ਸੁਣਦੇ ਵੀ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਵਾ, ਕੋਈ ਕਾਰਵਾਈ ਨਹੀਂ ਕਰਦਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੀ ਹਾਂ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਆ ਮੇਰੀ ਬੱਚੀ ਆ ਛੋਟੀ, ਕਿ ਸਾਨੂੰ ਇੰਨਾ ਮਜਬੂਰ ਕਰ ਦਿੱਤਾ ਵਾ ਕਿ ਇਨਸਾਫ ਨਹੀਂ ਮਿਲ ਰਿਹਾ ਕਿ ਅਸੀਂ ਮਾਵਾਂ ਧੀਆਂ ਕੁਝ ਖਾ ਕੇ ਮਰ ਜਾਈਏ, ਕਿਉਂਕਿ ਸਾਨੂੰ ਪਲ ਪਲ ਬੰਦੇ ਰਾਹ ਦੇ ਵਿੱਚ ਘੇਰਦੇ ਆ, ਸਾਡੇ ਤੇ ਅਟੈਕ ਕੀਤਾ ਜਾਂਦਾ ਵਾ। ਮੈਂ ਆਪਣੇ ਘਰ ਦੇ ਅੰਦਰ ਸੇਫ ਨਹੀਂ ਆ, ਮੈਂ ਆਪਣਾ ਘਰ ਛੱਡ ਕੇ ਕਿਸੇ ਹੋਰ ਜਗ੍ਹਾ ਦੇ ਉੱਤੇ ਕਿਰਾਏ ਦੇ ਉੱਤੇ ਮੈਂ ਧੱਕੇ ਖਾ ਰਹੀ ਹਾਂ ਆਪਣਾ ਬੱਚਾ ਲੈ ਕੇ।
ਅਸਲ ਕਾਰਨ ਕੀ ਹੈ ਜੀ, ਕਿਉਂ ਤੁਹਾਡੇ ਨਾਲ ਇਹ ਇਦਾਂ ਕਰਦੇ ਆ?
ਕਾਰਨ ਇਹ ਜੀ ਪੈਸਿਆਂ ਦੀ ਮੰਗ। ਮੇਰਾ ਮਕਾਨ ਮੇਰੇ ਨਾਮ ਦੇ ਉੱਤੇ ਹੈ, ਰਜਿਸਟਰੀ ਮੇਰੇ ਨਾਂ ਦੇ ਉੱਤੇ ਆ। ਇਹ ਬੰਦੇ ਦਾ ਕੰਮ ਹੀ ਆ ਬਲੈਕਮੇਲਿੰਗ ਕਰਨਾ। ਇਹ ਪਹਿਲਾਂ ਵੀ ਇੱਕ ਦੋ ਮਕਾਨਾਂ ਦੇ ਉੱਤੇ ਕਬਜ਼ੇ ਅ, ਕਰ ਚੁੱਕਾ ਵਾ, ਜਿਹਦੇ ਇਹਦੇ ਉੱਤੇ ਪਰਚੇ ਦਰਜ ਨੇ। ਮੇਰੇ ਕੋਲ ਸਕਰੀਨਸ਼ਾਟ ਵੀ ਉਹ ਚੀਜ਼ਾਂ ਦੇ ਪਏ ਨੇ ਜੋ ਇਹਨਾਂ ਨੇ ਮੰਨ ਲਓ ਕਰਦੇ, ਇਹਨਾਂ ਦਾ ਕੰਮ ਹੀ ਇਹੀ ਆ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ, ਡੇਰਾਬੱਸੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਇੱਥੇ ਰਹਿ ਰਹੀ ਹਾਂ ਜੀ ਰੈਂਟ ਤੇ। ਮੈਂ ਛੇ ਤਰੀਕ ਦੀ ਕੰਪਲੇਂਟ ਕਰਾਈ ਹੋਈ ਹੈ ਜੀ। ਸਾਡੀ ਕੋਈ ਥਾਣੇ 'ਚ ਸੁਣਵਾਈ ਨਹੀਂ ਹੋ ਰਹੀ ਤੇ ਬਾਕੀ ਪੁਲਿਸ ਪ੍ਰਸ਼ਾਸਨ ਕੁਛ ਕਾਰਵਾਈ ਨਹੀਂ ਕਰ ਰਹੀ, ਸਾਨੂੰ ਹਰਾਸਮੈਂਟ ਕਰ ਰਹੀ ਹੈ ਕਿ ਵੀ ਤੁਹਾਡਾ ਇੱਥੇ ਜ਼ੀਰੋ ਕੇਸ ਬਣ ਰਿਹਾ ਹੈ, ਤੁਸੀਂ ਆਪਣਾ ਉੱਥੇ ਗੁਰਦਾਸਪੁਰ ਜਾ ਕੇ ਕੇਸ ਕਰੋ। ਮੇਰੇ ਕੋਲ ਜੀ ਪੈਸੇ ਤੱਕ ਨਹੀਂ ਹੈਗੇ, ਨਾ ਮੇਰੇ ਕੋਲ ਕਿਰਾਇਆ ਹੈ, ਨਾ ਭਾੜਾ ਹੈ, ਕੁਛ ਵੀ ਨਹੀਂ ਹੈ। ਅਸੀਂ ਇਨਸਾਫ ਦੀ ਗੁਹਾਰ ਲਾ ਰਹੇ ਹਾਂ, ਕਿਤੇ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਪੁ- ਪੁਲਿਸ ਪ੍ਰਸ਼ਾਸਨ ਕੁਛ ਵੀ ਕਾਰਵਾਈ ਨਹੀਂ ਕਰ ਰਹੀ।
ਤੇ ਪੁਲਿਸ ਨੇ ਜੀ ਐਫ ਆਈ ਆਰ ਦਰਜ ਕੀਤੀ ਸੀ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਦੋਸ਼ੀ ਕੋਈ ਫੜਿਆ ਜਾਂ ਨਹੀਂ?
ਕੁਛ ਕਾਰਵਾਈ ਨਹੀਂ ਹੋਈ ਜੀ, ਨਹੀਂ, ਕੁਛ ਨਹੀਂ ਜੀ, ਕੁਛ ਵੀ ਕਾਰਵਾਈ ਨਹੀਂ ਹੋਈ। ਐਵੇਂ ਹੀ ਸਾਰੇ ਉਹ ਵੀ ਇਦਾਂ ਹੀ ਹੈ ਜੀ, ਘਰੇ ਬੈਠੇ ਆ ਸਾਰੇ। ਮੈਨੂੰ ਬਾਰ-ਬਾਰ ਧਮਕੀ ਮਾਰ ਰਹੇ ਆ, ਕਰ ਲਾ ਜੋ ਕਰਨਾ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਥਾਣੇ ਜਾਂਦੇ ਆ, ਥਾਣੇ ਕਹਿ ਦਿੰਦੇ ਸਾਨੂੰ ਸਟੇਟਮੈਂਟ ਲੈ ਲਈ ਹੈ ਜੀ, ਘਰ ਨੂੰ ਜਾਓ। ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ। ਅਸੀਂ ਸਾਰੇ ਕਿਤੇ ਗੁਹਾਰ ਲਾ ਬੈਠੇ ਆ, ਸਾਰੇ ਕਿਤੇ ਦਰਖਾਸਤਾਂ ਦੀਆਂ ਹੋਈਆਂ, ਕੁਛ ਵੀ ਹੁਣ ਤੱਕ ਕਾਰਵਾਈ ਨਹੀਂ ਹੋਈ। ਅੱਜ ਕਿੰਨੀ ਤਰੀਕ? ਅੱਜ ਤੀਹ ਤਰੀਕ, ਉਨੱਤੀ ਤਰੀਕ ਹੋ ਰਹੀ ਹੈ, ਕੋਈ ਕਾਰਵਾਈ ਨਹੀਂ ਹੋਈ ਸਾਡੀ।
ਤੁਸੀਂ ਵੀ ਮਹਿਲਾ ਕਮਿਸ਼ਨ ਨੂੰ ਕੋਈ ਦਰਖਾਸਤ ਭੇਜੀ ਸੀ?
ਹਾਂਜੀ, ਲਾਈ ਹੋਈ ਹੈ। ਅਸੀਂ ਮਹਿਲਾ ਕਮਿਸ਼ਨਰ ਨੂੰ ਵੀ ਦਰਖਾਸਤ ਲਾਈ ਹੋਈ ਹੈ, ਬਟ ਉੱਥੋਂ ਕੋਈ ਰਿਸਪੌਂਸ ਆਇਆ ਨਹੀਂ ਜੀ ਸਾਨੂੰ।
ਤੁਹਾਨੂੰ ਹਾਲੇ ਤੱਕ ਉਹ ਨਹੀਂ ਬੁਲਾਇਆ ਜੀ?
ਹਜੇ ਨਹੀਂ ਜੀ, ਹਜੇ ਤੱਕ ਸਾਨੂੰ ਕੋਈ ਵੀ ਨਹੀਂ, ਕੋਈ ਵੀ ਕੁਝ ਵੀ ਦੱਸਿਆ ਨਹੀਂ ਗਿਆ ਕਿਸੇ ਵੀ ਕਾਰਵਾਈ ਬਾਰੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇਹ ਗਰੀਬ ਅੱਤਿਆਚਾਰ ਜਿਹੜੇ ਲੇਡੀਜ਼, ਜਿਹੜੀਆਂ ਮਹਿਲਾਵਾਂ ਤੇ ਬੱਚਿਆਂ ਤੇ ਅੱਤਿਆਚਾਰ ਹੁੰਦਾ ਹੈ, ਕਦੇ ਵੀ ਕਿਤੇ ਭ੍ਰਿਸ਼ਟਾਚਾਰ ਹੁੰਦਾ, ਅੱਤਿਆਚਾਰ ਤੁਹਾਡੇ ਰਾਹੀਂ ਅਸੀਂ ਘਰ ਬੈਠੀ ਸਾਡੇ ਰੱਬ ਵਰਗੇ ਸਰੋਤਿਆਂ ਨੂੰ ਜਾਂ ਗੂੰਗੇ ਬੋਲੇ ਅਫਸਰਾਂ ਨੂੰ ਜਾਂ ਅੰਨੀ ਬੋਲੀ ਸਰਕਾਰ ਤੱਕ ਅਸੀਂ ਕੰਨਾਂ ਤੱਕ ਪਹੁੰਚਾ ਸਕਦੇ ਹਾਂ, ਇਹ ਤੁਹਾਡੇ ਜ਼ਰੀਏ ਪਹੁੰਚਾ ਸਕਦੇ ਹਾਂ। ਤੇ ਅੱਜ ਮੇਨ ਜਿਹੜਾ ਸਾਡਾ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਮੋਰਚਾ ਸੱਤ ਵਜੇ ਦੀਆਂ ਲਾਈਟਾਂ ਕੋਲੇ ਚੱਲ ਰਿਹਾ ਹੈ। ਇੱਥੇ ਹਰ ਰੋਜ਼ ਕੋਈ ਨਾ ਕੋਈ ਪੀੜਤ ਔਰਤ, ਪੀੜਤ ਜੈਂਟਸ, ਕੋਈ ਲੇਡੀਜ਼, ਬੱਚੀਆਂ, ਬੱਚੇ ਆਉਂਦੇ ਰਹਿੰਦੇ ਨੇ, ਜਿਹੜੀਆਂ ਤੁਹਾਡੇ ਰਾਹੀਂ ਅਸੀਂ ਦੱਸਦੇ ਰਹਿੰਦੇ ਹਾਂ ਵੀ ਸਰਕਾਰ ਦੀ ਜਿਹੜੀ ਹਕੀਕਤ ਹੈ, ਪੁਲਿਸ ਦੀ ਹਕੀਕਤ ਹੈ, ਹਕੀਕਤ ਕੁਝ ਹੋਰ ਹੈ, ਗਰਾਊਂਡ ਲੈਵਲ ਤੇ ਕੋਈ ਗੱਲ ਹੋਰ ਹੋ ਰਹੀ ਹੈ। ਤੇ ਦੋ ਮਹਿਲਾਵਾਂ ਤੁਹਾਡੇ ਕੋਲ ਸਾਹਮਣੇ ਬੈਠੀਆਂ ਨੇ। ਬੀਬੀ ਪਰਮਜੀਤ ਕੌਰ ਡੇਰਾਬੱਸੀ ਤੋਂ ਹੈ, ਜਿਹਦੀ ਬੱਚੀ ਨਾਲ ਕੁਕਰਮ ਹੋਇਆ। ਕਿਸ ਤਰ੍ਹਾਂ ਪਿੱਛੇ ਜਿਹੜਾ ਆਪਾਂ ਡੇਰਾਬੱਸੀ ਥਾਣੇ ਦਾ ਘਿਰਾਓ ਰੱਖਿਆ ਸੀ, ਉਸ ਘਿਰਾਓ ਤੋਂ ਡਰਦੇ ਮਾਰੇ ਡੀਐਸਪੀ ਡੇਰਾਬੱਸੀ ਨੇ, ਐਸਐਚਓ ਨੇ ਇੱਕ zero number F I R ਕਰਕੇ ਉਹ ਕਹਿੰਦੇ ਜੀ ਗੁਰਦਾਸਪੁਰ ਭੇਜ ਦੀ, ਉੱਥੇ ਦਾ ਵਾਕਾ, ਉੱਥੇ ਦਾ ਵਕੂਆ, ਅਸੀਂ ਹੋਰ ਕੋਈ ਕਾਰਵਾਈ ਨਹੀਂ ਕਰ ਸਕਦੇ। ਪਰ ਬੱਚੀ ਦੀ ਮਾਤਾ ਔਰ ਪਿਤਾ ਇੱਥੇ, ਇੱਕ ਪਿਤਾ ਜਿਹੜਾ ਰੇਹੜੀ ਦਾ ਕੰਮ ਲਾ ਕੇ ਕੰਮ ਚਲਾ ਰਿਹਾ, ਉਹਦੇ ਕੋਲ ਪੈਸੇ ਨਹੀਂ ਹੈ। ਗੁਰਦਾਸਪੁਰ ਜਾਣ ਵਾਸਤੇ, ਆਉਣ ਵਾਸਤੇ, ਹੋਰ ਵੀ ਬਹੁਤ ਸਾਧਨ ਵਾਸਤੇ ਪੈਸਾ ਚਾਹੀਦਾ। ਜਿੱਥੇ ਸਰਕਾਰ ਕਹਿੰਦੀ ਹੈ ਮਹਿਲਾਵਾਂ ਬਹੁਤ ਸੁਰੱਖਿਅਤ ਨੇ, ਮਹਿਲਾਵਾਂ ਨੂੰ ਬਹੁਤ ਸੁੱਖ ਸਹੂਲਤਾਂ ਦੇਈ ਜਾਂਦੀਆਂ ਨੇ, ਮਹਿਲਾ ਕਮਿਸ਼ਨ ਬਿਠਾਲੇ ਨੇ, ਪਰ ਲੇਕਿਨ ਉਹ ਜਿਹੜੀਆਂ ਜਮਾਂ ਚਿੱਟਾ ਹਾਥੀ ਅੱਜ ਸਾਬਤ ਹੋ ਰਹੀਆਂ ਨੇ। ਇਸੇ ਤਰ੍ਹਾਂ ਸੁਨੇਹਾ ਕਪੂਰ ਜੀ, ਪੁੱਤਰੀ ਨਾਨਕ ਸਿੰਘ, ਤੇ ਲੁਧਿਆਣੇ ਤੋਂ ਇਹ ਮੇਰੇ ਕੋਲੇ ਆਏ ਨੇ। ਇਹਨਾਂ ਨੇ ਆਪਣੀ ਗੱਲ ਦੱਸੀ ਹੈ। ਪਿਛਲੇ ਦੋ ਸਾਲਾਂ ਤੋਂ ਮਾਰਕੁੱਟ ਵੀ ਇਸੇ ਲੇਡੀ ਦੀ ਹੁੰਦੀ ਹੈ, ਪਰਚੇ ਵੀ ਇਸੇ ਤੇ ਦੋ ਹੁੰਦੇ ਹੈ, ਤੇ ਪੁਲਿਸ ਜਿਹੜੀ ਹੈ ਉੱਥੇ ਦਾ ਏਐਸਆਈ ਸੰਬੰਧਿਤ ਥਾਣਾ ਗਮਦੂਰ ਸਿੰਘ, ਜਿਨ੍ਹਾਂ ਨੇ ਤੇਈ ਹਜ਼ਾਰ ਰੁਪਇਆ ਰਿਸ਼ਵਤ ਦਾ ਲੈ ਲਿਆ ਵੀ ਤੁਹਾਨੂੰ ਨਿਆਂ ਇਨਸਾਫ ਦੇਵਾਂਗੇ, ਤੇ ਤੇਈ ਹਜ਼ਾਰ ਲੈ ਕੇ ਉਹਨੇ ਪਰ ਹੈਡ ਰੇਟ ਦੱਸਿਆ ਵੀ ਜਿਹੜਾ ਥਾਣੇ 'ਚ ਸਾਡੇ 'ਚ ਰੇਟ ਚੱਲ ਰਿਹਾ, ਸੱਤ ਬੰਦੇ ਆ, ਜੇਕਰ ਉਹਨਾਂ ਦੇ ਕਾਰਵਾਈ ਕਰਾਣੀ ਹੈ ਤੇ ਪਰਚਾ ਕਰਾਉਣਾ ਮਾਰਕੁੱਟ ਦਾ ਤਾਂ ਸੱਤ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਪਰ ਹੈਡ ਲੱਗੂਗਾ। ਤੇ ਇੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਦੱਸ ਰਹੇ ਸੀ ਵੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਕਰਪਸ਼ਨ ਖਤਮ ਹੋਊਗੀ, ਨਸ਼ਾ ਖਤਮ ਹੋਊਗਾ, ਪਰ ਇਹ ਥਾਣਿਆਂ 'ਚ ਤਾਂ ਰੇਟ ਚੱਲ ਰਿਹਾ। ਲੁਧਿਆਣੇ ਦਾ ਰੇਟ ਅੱਜ ਪੰਜ ਹਜ਼ਾਰ ਹੈ, ਇੱਥੇ ਤਾਂ ਖਬਰ ਹੈ ਮੋਹਾਲੀ ਦਾ ਮੈਨੂੰ ਲੱਗਦੀ ਪੰਜਾਹ ਹਜ਼ਾਰ ਹੋਊਗਾ। ਇੱਥੇ ਰੇਟ ਵੱਧ ਨੇ ਤੇ ਲੁਧਿਆਣੇ ਥੋੜੇ ਆ ਰੇਟ। ਤੇ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਪੀੜਤ ਲੋਕਾਂ ਦੀਆਂ, ਜੇ ਉਹ ਨਹੀਂ ਨਾ ਨਾ ਨਿਆਂ ਇਨਸਾਫ ਮਿਲਦਾ, ਅਸੀਂ ਸਾਰੇ ਮੈਂਸ਼ਨ ਕਰਕੇ ਇਕੱਠੇ ਹੋ ਕੇ ਜਿਹੜਾ ਪਹਿਲਾਂ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਤੇ ਹੁਣ ਵੀ ਸਾਡੇ ਕੋਲ ਪਹਿਲਾਂ ਵੀ ਸੋਹਾਣਾ ਥਾਣੇ ਦੀ ਪੁਲਿਸ ਦੇ ਖਿਲਾਫ ਸਾਡੇ ਕੋਲੇ ਹਲਫੀਆ ਬਿਆਨ ਪਏ ਨੇ। ਸੈਕਟਰ ਸੱਤਰ ਥਾਣੇ 'ਚ ਪੁਲਿਸ ਜਿਹੜੀ ਹੈ ਚੈੱਕ ਦੁਆਰਾ ਰਿਸ਼ਵਤ ਲੈ ਲੈਂਦੀ ਹੈ। ਇਸੇ ਤਰ੍ਹਾਂ ਸਾਡੇ ਕੋਲੇ ਹਜ਼ਾਰਾਂ ਉਦਾਹਰਨਾਂ ਨੇ ਕਰਪਸ਼ਨ ਦੀਆਂ, ਰਿਸ਼ਵਤ ਦੀਆਂ, ਜਾ ਕੇ ਪੁੱਛਣ ਦੀ ਲੋੜ ਨਹੀਂ। ਅੱਜ ਤੁਸੀਂ ਗਲੀ 'ਚ ਜਾਂਦੇ, ਘਰ ਬੈਠਿਆਂ ਨੂੰ ਸੁੱਖ ਸਹੂਲਤਾਂ ਦਿੰਦੀਆਂ, ਪਰ ਇਹ ਲੇਡੀਆਂ ਜਿਹੜੀਆਂ ਹੈਗੀਆਂ ਦਰ ਦਰ ਦੀਆਂ ਠੋਕਰਾਂ, ਥਾਣਿਆਂ ਦੀਆਂ ਠੋਕਰਾਂ, ਕੋਰਟ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੁੰਦੀਆਂ। ਤੁਹਾਡੇ ਜਿਹੜੇ ਤਮਾਸ਼ਬੀਨ ਆ ਪੁਲਿਸ ਅਫਸਰ, ਸਿਵਲ ਪ੍ਰਸ਼ਾਸਨ ਜਾਂ ਮੰਤਰੀ, ਐਮਐਲਏ ਤਮਾਸ਼ਬੀਨ ਬਣ ਕੇ ਦੇਖ ਰਹੇ, ਜਿਹੜੇ ਲੋਕਾਂ ਨੇ ਵੋਟਾਂ ਬਟੋਰ ਕੇ ਜਿਹੜੇ ਬਾਨਵੇਂ ਐਮਐਲਏ ਬਣਾਏ ਸੀ।
ਤੁਸੀਂ ਝੂਠੇ ਦਾਅਵੇ ਤੇ ਵਾਅਦੇ ਕਰਕੇ ਜਿਨ੍ਹਾਂ ਦੀ ਕਾਲੀ ਕਰਤੂਤ, ਕਾਲੇ ਕਾਰਨਾਮੇ ਤੁਹਾਡੇ ਸਾਹਮਣੇ ਤੁਹਾਨੂੰ ਦੱਸ ਰਹੇ ਨੇ, ਤੇ ਇਸ ਕਰਕੇ ਗੌਰ ਕੀਤੀ ਜਾਵੇ। ਮੈਂ ਮਾਨਯੋਗ ਡੀਜੀਪੀ ਪੰਜਾਬ ਤੋਂ, ਮੁੱਖ ਮੰਤਰੀ ਪੰਜਾਬ ਤੋਂ ਉਮੀਦ ਕਰਦਾ ਕਿ ਲੇਡੀਜ਼ ਨੂੰ ਜਿੰਨੀ ਜਲਦੀ ਹੋ ਸਕੇ ਇਨਸਾਫ ਮਿਲੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਜੇਕਰ ਨਹੀਂ ਹੁੰਦੀ ਤਾਂ ਅਸਲੀ ਜਿਹੜਾ ਅਗਲਾ ਸੰਘਰਸ਼ ਹੈ ਸਾਡਾ, ਉਹ ਹਰ ਰੋਜ਼ ਜਾਰੀ ਹੈ। ਕੇਸ ਦਿਨ ਪ੍ਰਤੀ ਦਿਨ ਇਕੱਠੇ ਹੋ ਰਹੇ ਨੇ, ਲਿਸਟ ਬਹੁਤ ਲੰਬੀ ਹੋ ਗਈ ਕੇਸਾਂ ਦੀ, ਤੇ ਇਸੇ ਤਰ੍ਹਾਂ ਇਕੱਠੇ ਹੋ ਕੇ ਕਿਸੇ ਦਿਨ ਤੁਹਾਡਾ ਫਿਰ ਪਿੱਟ ਸਿਆਪਾ ਕੀਤਾ ਜਾਵੇਗਾ ਚੌਂਕ ਤੇ ਖੜ ਕੇ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਪੀੜਤ ਪੁਲਿਸ ਪ੍ਰਸ਼ਾਸਨ ਤੋਂ ਕੋਈ ਜ਼ਿਲ੍ਹੇ ਦਾ ਹੋਵੇ, ਸਾਡੇ ਨਾਲ ਸੰਪਰਕ ਕਰੇ। ਜੇ ਕਿਸੇ ਕੀ ਮਹਿਲਾ ਕਮਿਸ਼ਨ ਤੋਂ, ਮਹਿਲਾ ਕਮਿਸ਼ਨ ਤੋਂ ਜਿਹੜੀ ਪਰਮਜੀਤ ਕੌਰ ਵਾਲੀ ਲੇਡੀ ਵਾਲੀ ਇੱਕ ਮਹੀਨਾ ਹੋ ਗਿਆ ਦਰਖਾਸਤ ਦਿੱਤੀ ਨੂੰ, ਕੋਈ ਕਾਰਵਾਈ ਨਹੀਂ ਹੋਈ। ਅੱਜ ਇਹ ਕਾਰਵਾਈ ਕਰਾਉਣ ਲਈ ਗਏ ਤਾਂ ਉੱਥੇ ਕੇਸ ਕਲੋਜ਼ ਕਰ ਦਿਆ। ਇੱਥੇ ਤੱਕ ਕਿ ਤਰੀਕ ਤੇ ਆਏ ਹੋਏ ਬੰਦਿਆਂ ਨੇ ਹਮਲਾ ਕਰਨਾ ਚਾਹਿਆ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਇਹਨਾਂ ਨੇ ਕੰਪਲੇਂਟ ਕੀਤੀ, ਪਰ ਲੇਕਿਨ ਉਹ ਕਿਸੇ ਵੀ ਵੇਲੇ ਕਿਸੇ ਵਕਤ ਸਾਈਡ ਮਾਰ ਕੇ ਗੱਡੀ ਨਾਲ ਇਹਨਾਂ ਨੂੰ ਮਾਰ ਸਕਦੇ ਨੇ। ਕੋਈ ਵੀ ਇੱਥੇ ਜਿਹੜਾ ਅਨਸੇਫ ਹੈ, ਲੇਡੀ ਨੂੰ ਕੋਈ ਕਿਸੇ ਨੂੰ ਕੋਈ ਸੁਰੱਖਿਅਤ ਨਹੀਂ ਲੇਡੀ। ਇੱਕ ਪਾਸੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਨਾਰੇ ਲਿਖਦੇ ਹੈ, ਜਿਹਦਾ ਕਰੋੜਾਂ ਰੁਪਈਆ ਐਡ ਲੱਗਦੀ ਹੈ, ਬੇਟੀ ਬਚਾਓ ਔਰ ਬੇਟੀ ਪੜਾਓ, ਪਰ ਬੇਟੀਆਂ ਪੜ੍ਹਾ ਕੇ ਬਚਾ ਕੇ ਇਹ ਜਲੀਲ ਹੁੰਦੀਆਂ ਫਿਰ ਰਹੀਆਂ ਨੇ। ਤੇ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਨੂੰ, ਡੀਜੀਪੀ ਪੰਜਾਬ ਨੂੰ, ਤੇ ਤੁਰੰਤ ਜਿਹੜਾ ਹੈਗਾ ਇਹ ਕੇਸਾਂ 'ਚ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਇਨਸਾਫ ਦਿਓ, ਨਹੀਂ ਤਾਂ ਜਿਹੜਾ ਤੁਹਾਡੇ ਖਿਲਾਫ ਅੱਗੇ ਸੰਘਰਸ਼ ਚੱਲਦਾ ਉਹ ਸਾਡਾ ਹੋਰ ਵੀ ਤਿੱਖਾ ਅਸੀਂ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।